ਕੀ ਪੁਲਿਸ ਵਾਲਿਆਂ ਨੇ
ਗਾਨਿਆਂ ਤੋਂ ਪਹਿਲਾਂ ਗਈਆਂ ਟੁੱਟ ਵੇ ਤੜਾਕੀਆਂ, ਸ਼ਗਨਾਂ ਦੇ ਫੜੇ ਨਾ ਵੇ
ਮਹੀਨਾ ਖਾਂਦੇ ਨੇ, ਮਹੀਨਾ ਖਾ ਕੇ ਤੇ
ਸਾਡਾ ਨਹੀਂ ਕੋਈ ਮਸਲਾ ਹੱਲ ਕਰਦੇ ਪਏ। ਸਾਡੇ ਵਾਸਤੇ ਨਿਕੰਮੀਆਂ ਨੇ, ਨਿਕੰਮੀਆਂ ਨੇ। ਸਰਕਾਰ ਦੇ ਵੀ ਨਾਲ ਰਲੇ ਬੰਦੇ, ਸਰਕਾਰ ਦੇ ਬੰਦੇ ਰਲੇ ਨੇ ਨਾਲ, ਚਿੱਟਾ ਨਹੀਂ ਬੰਦ ਕਰਾਉਂਦੇ। ਪੈਸੇ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਵਾਲਿਆਂ ਨੂੰ।
ਟੁੱਟ ਵੇ ਤੜਾਕੀਆਂ, ਸ਼ਗਨਾਂ ਦੇ
ਅੱਜ ਛੇਵਾਂ ਦਿਨ ਹੋ ਗਿਆ, ਛੇਵੇਂ ਦਿਨ ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ।
ਪੰਜ ਪਿੰਡ ਦੇ ਵਿੱਚ ਹੋ ਗਈਆਂ ਚਿੱਟੇ ਕਰਕੇ, ਛੇ ਮੌਤਾਂ ਹੋ ਚੁੱਕੀਆਂ ਨੇ। ਤਿੰਨ ਤਾਂ ਸਾਡੀਆਂ ਘਰ ਦੀਆਂ ਹੀ ਨੇ, ਘਰ ਘਰ ਦੀਆਂ ਤਿੰਨ ਮੌਤਾਂ ਹੋ ਗਈਆਂ ਨੇ, ਘਰ ਪਰਿਵਾਰ ਦੀਆਂ ਹੀ। ਇੱਕ ਹਫ਼ਤੇ ਦੇ ਵਿੱਚ ਵਿੱਚ।
ਮੇਰੀ ਜੋੜੀ ਗਈ, ਕਿੱਥੇ ਵੇ ਗਈ, ਕਿੱਥੇ ਵੇ ਗਈ, ਜੋੜੀ ਗਈ।
ਸੀ ਇੱਕ ਦਿਨ ਤੇਰੀ ਲੋਹੜੀ ਸੇਕੀ।
ਹਾਂਜੀ, ਇਹ ਪਿੰਡ 'ਚ ਰੋਜ਼ ਹੀ ਮੌਤ ਹੋ ਰਹੀ ਸਮਝੋ। ਕੱਲ੍ਹ ਹੁਣ ਦੋ ਭੋਗ ਪਏ ਨੇ ਤੇ ਅੱਜ ਮੌਤ ਹੋ ਗਈ, ਇਹ ਵੀ ਭੋਗ ਹੀ ਪੈਣਾ। ਇਹ ਪਤਾ ਨਹੀਂ ਚਿੱਟੇ ਵਾਲਾ ਫੇਰ ਅਗਾਂਹ ਕਿਹੜਾ ਮਰ ਜਾਣਾ।